ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ 'ਚ ਪਿੰਡ ਸੁਰਸਿੰਘ ਵਿਖੇ ਭਾਰੀ ਕਾਨਫਰੰਸ ਵਿਧਾਇਕ ਸਰਵਣ ਸਿੰਘ ਧੁੰਨ ਦੀ ਅਗਵਾਈ ਹੇਠ ਹੋਈ। ਇਸ ਮੌਕੇ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਆਮ ਆਦਮੀ ਪਾਰਟੀ ਦੇ ਵੱਖ-ਵੱਖ ਚੇਅਰਮੈਨ ਅਤੇ ਹੋਰ ਅਹੁਦੇਦਾਰ ਅਤੇ ਲੀਡਰ ਸਾਹਿਬਾਨ ਹਾਜ਼ਰ ਸਨ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook ਤੇ ਫੋਲੋ ਜ਼ਰੂਰ ਕਰੋ। ਧੰਨਵਾਦ।
ਭੁੱਲਰ ਸਾਹਿਬ ਨੂੰ ਵਿਸ਼ਵਾਸ ਦਿਵਾ ਲਿਓ। ਬੋਲੇ ਸੋ ਨਿਹਾਲ। ਸਰਦਾਰ ਸਰਵਣ ਸਿੰਘ ਧੁੰਨ ਸਾਹਿਬ, ਜਿੱਥੇ ਵੀ ਜਗ੍ਹਾ ਮਿਲਦੀ ਹੈ, ਸੰਗਤ ਦੇ ਚਰਨਾਂ ਬੇਨਤੀ ਆ ਵੀ ਬੈਠ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸੁਰਸਿੰਘ ਪਿੰਡ ਦੇ ਵਿੱਚ ਬੈਠੇ ਸਾਰੇ ਹੀ ਲੀਡਰ ਸਾਹਿਬਾਨ, ਸਾਡੇ ਵਿੱਚ ਪਹੁੰਚੇ ਲਾਲਜੀਤ ਸਿੰਘ ਜੀ ਭੁੱਲਰ, ਜਿਹੜੇ ਖਡੂਰ ਸਾਹਿਬ ਹਲਕੇ ਤੋਂ ਐਮਪੀ ਦੀ ਚੋਣ ਲੜ ਰਹੇ ਹੈ। ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਜੀ ਆਇਆਂ ਆਖਦਾ। ਉਹਨਾਂ ਦੇ ਨਾਲ ਸਾਡੇ ਖਹਿਰਾ ਸਾਹਿਬ, ਸਾਡੇ ਯੂਥ ਦੇ ਜ਼ਿਲ੍ਹੇ ਦੇ ਪ੍ਰਧਾਨ, ਮੇਰਾ ਬੇਟਾ, ਉਹ ਵੀ ਇੱਥੇ ਬੋਲ ਕੇ ਗਿਆ, ਗੁਰਪ੍ਰੀਤ ਬੋਲ ਕੇ ਗਿਆ। ਸਾਡੇ NRI ਸਾਡੇ ਭਰਾ ਸਰਦਾਰ ਸਕੱਤਰ ਸਿੰਘ ਜੀ, ਉਹ ਵੀ ਬੈਠੇ ਆ, ਖਹਿਰਾ ਸਾਹਿਬ ਬੈਠੇ ਆ, ਸਰਦਾਰ ਸਕੱਤਰ ਸਿੰਘ ਜੀ ਦਲੀਰੀ ਪ੍ਰਧਾਨ ਸਾਹਿਬ ਬੈਠੇ ਆ, ਸਰਜੀਤ ਸਿੰਘ ਜੀ ਭੂਰਾ ਕਿਸਾਨ ਯੂਨੀਅਨ ਦੇ ਕਿਸਾਨਾਂ ਦਾ ਲੀਡਰ, ਉਹ ਵੀ ਸਾਡੇ ਵਿੱਚ ਪਹੁੰਚੇ ਆ, ਦਲਵਿੰਦਰ ਜੀ ਬੈਠੇ ਆ, ਜਿੰਨੇ ਵੀ ਸਾਡੇ ਆਮ ਆਦਮੀ ਦੇ ਬਲਾਕ ਪ੍ਰਧਾਨ, ਲੀਡਰ ਸਾਹਿਬਾਨ ਸਾਰੇ ਹੀ ਇੱਥੇ ਆਏ ਆ। ਜਿਹੜੀ ਸੁਰਸਿੰਘ ਦੀ ਸਾਡੀ ਕਰੀਮ ਹੈ, ਜਿਨ੍ਹਾਂ ਨੇ ਅੱਜ ਇਕੱਲੇ ਸੁਰਸਿੰਘ ਪਿੰਡ ਦਾ ਐਡਾ ਵੱਡਾ ਇਕੱਠ ਕੀਤਾ, ਉਹਨਾਂ ਦਾ ਵੀ ਧੰਨਵਾਦ ਕਰਦਾ। ਮੇਰੇ ਵੀਰ ਤਰਨਵੀਰ ਜੀ ਆਦੀ ਸਾਹਿਬ, ਕਿਰਪਾਲ ਸਿੰਘ ਜੀ ਲਾਡਾ ਜੀ, ਰਾਜਵੀਰ ਆਦੀ ਸਾਹਿਬ, ਸਾਡਾ ਛੋਟਾ ਭਰਾ ਦਿਲਬਾਗ ਜੀ ਕੈਨੇਡਾ ਵਾਲੇ, ਗੁਰਵਿੰਦਰ ਸਿੰਘ ਜੀ ਮਾਣਾ ਸਾਹਿਬ, ਲਖਵਿੰਦਰ ਸਿੰਘ ਜੀ ਸੰਧੂ ਸਾਹਿਬ, ਰਾਣਾ ਰਣਵੀਰ ਸਿੰਘ ਜੀ, ਰਜਿੰਦਰ ਸਿੰਘ ਜੀ ਭੋਲਾ ਸਾਹਿਬ, ਸ਼ੀਨਾ ਜੀ, ਵਿਰਸਾ ਸਿੰਘ ਜੀ ਟੈਂਟ ਵਾਲੇ, ਮਾਸਟਰ ਹਰਪ੍ਰਤਾਪ ਸਾਡਾ ਪ੍ਰਾਹੁਣਾ ਸਾਹਿਬ, ਰਣਧੀਰ ਸਿੰਘ ਜੀ ਰਾਣਾ ਜੀ, ਸੁਖਵਿੰਦਰ ਸੁੱਖ ਜੀ, ਸਿੰਦਰਜੀਤ ਸਿੰਘ ਜੀ ਬੱਬਾ ਸਾਹਿਬ, ਸਾਗਰ ਜੀ, ਗੁਰਭੇਜ ਸੇਖੋਂ ਜੀ, ਹਰਭੇਜ ਸੇਖੋਂ ਜੀ, ਭਿੰਦਰ ਸਿੰਘ ਜੀ ਸ਼ਾਹ ਸਾਹਿਬ, ਸਰਵਣ ਮਾਲਾ ਜੀ, ਹਰਜਿੰਦਰ ਜਿੰਦਾ ਜੀ, ਲਖਵਿੰਦਰ ਸਿੰਘ ਲੱਖਾ ਜੀ, ਗੁਰਸਾਹਿਬ ਸਿੰਘ ਜੀ ਸਾਬਾ ਸਾਹਿਬ, ਡਾਕਟਰ ਅਮਰਜੀਤ ਸਿੰਘ ਜੀ, ਅਮਰਜੀਤ ਸਿੰਘ ਜੀ ਸ਼ਾਹ ਜੀ, ਹਰਦਿਆਲ ਸਿੰਘ ਜੀ ਸਰਪੰਚ ਸਾਹਿਬ, ਅਮਰਜੀਤ ਸਿੰਘ ਜੀ ਪ੍ਰਧਾਨ ਸਾਹਿਬ, ਸਾਡੇ ਮੈਂਬਰ ਸਾਹਿਬ ਵੀ ਬੈਠੇ ਨੇ, ਬਲਬੀਰ ਜੀ, ਸਾਡੇ ਗੁਰਦਿਆਲ ਜੀ, ਸਾਡਾ ਸਾਰਾ ਹੀ ਮੀਡੀਆ ਵਾਲਾ ਭਾਈਚਾਰਾ, ਸਾਰਿਆਂ ਦਾ ਧੰਨਵਾਦ ਕਰਦਾ। ਸੁਰ ਸਿੰਘ ਨਗਰ ਦੇ ਸਾਰੇ ਹੀ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ, ਮੇਰੇ ਚਾਚੇ ਤਾਏ, ਮੇਰੇ ਭਰਾ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਕਈ ਸੁਰ ਸਿੰਘ ਵਾਲਿਓ, ਤੁਸੀਂ ਇੱਕ ਸਾਬਤ ਕਰ ਦਿੱਤਾ ਕਿ ਜਿਹੜੇ ਆਪਣੇ ਹੁੰਦੇ ਆ, ਚੰਗੇ ਗਵਾਂਢੀ ਹੁੰਦੇ ਆ, ਉਹਨਾਂ ਦਾ ਵੀਰੋ ਤੁਸੀਂ ਅੱਜ ਜਿਹੜਾ ਰੋਲ ਹੁੰਦਾ, ਅੱਜ ਤੁਸੀਂ ਉਹ ਰੋਲ ਨਿਭਾ ਕੇ ਵਿਖਾ ਦਿੱਤਾ। ਟੁੱਟ ਜਾਣਗੀਆਂ ਜੰਜੀਰਾਂ, ਜੰਦਰੇ ਖੁੱਲ ਜਾਣਗੇ, ਜਿਹੜੇ ਲਾਉਣਗੇ ਸੁਰ ਸਿੰਘ ਵਾਲਿਆਂ ਨਾਲ ਮੱਥਾ, ਕੱਖਾਂ ਵਾਂਗੂ ਰੁਲ ਜਾਣਗੇ। ਜਿਹੜੇ ਪੰਥਕ ਪਿੰਡ ਬਾਬੇ ਬਿਧੀ ਚੰਦ ਦਾ ਨਗਰ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਚਰਨ ਛੋਹ ਧਰਤੀ, ਜਿੱਥੋਂ ਭੁੱਲਰ ਸਾਹਿਬ ਇੰਨਾ ਵੱਡਾ ਥਾਪੜਾ ਅੱਜ ਆਪਾਂ ਨੂੰ ਮਿਲ ਗਿਆ, ਹੁਣ ਤੁਹਾਡਾ ਕੋਈ ਰਾਹ ਰੋਕ ਨਹੀਂ ਸਕਦਾ। ਸਤਿਕਾਰਯੋਗ ਵੀਰੋ, ਮੈਂ ਪਹਿਲਾਂ ਵੀ ਤੁਹਾਡਾ ਕਰਜ਼ਦਾਰ ਹਾਂ।
ਜਿੰਨੀ ਲੀਡ ਕੋਈ 20-30 ਪਿੰਡਾਂ ਵਿੱਚੋਂ ਮਿਲਦੀ ਹੈ, ਓਨੀ ਤੁਸੀਂ ਇਕੱਲੇ ਸੁਰ ਸਿੰਘ ਪਿੰਡ ਚੋਂ ਮੈਨੂੰ ਲੀਡ ਦਵਾਈ ਸੀ। ਮੈਂ ਤੁਹਾਡਾ ਉਸ ਗੱਲ ਦਾ ਵੀ ਕਰਜ਼ਦਾਰ ਹਾਂ।
ਬੋਲੇ ਸੋ ਨਿਹਾਲ।
ਪਰ ਅੱਜ ਦਾ ਇਹ ਇਕੱਠ ਵੇਖ ਕੇ ਇੰਜ ਲੱਗਦਾ ਕਿ ਤੁਸੀਂ ਪਹਿਲਾਂ ਨਾਲੋਂ ਵੀ ਜਿਹੜੀ ਮੇਰੇ ਵੀਰੋ ਸੂਈ ਟਪਾ ਦੇਣੀ ਹੈ। ਸਤਿਕਾਰਯੋਗ ਭਰਾਵੋ, ਮੈਂ ਵੀ ਜੇ ਤੁਸੀਂ ਮੈਨੂੰ ਇੰਨਾ ਪਿਆਰ ਬਖਸ਼ਿਆ, ਆਹ ਜਿਹੜੇ ਪਿਛਲੇ 2 ਸਾਲ ਲੰਘੇ ਆ, ਜਿਹੜੇ ਡਿਵੈਲਪਮੈਂਟ ਦੇ ਕੰਮ ਹੈ, ਮੈਂ ਕਦੀ ਇਹ ਤੁਹਾਡੇ ਭਰਾਵਾਂ ਨੂੰ ਨਾ ਨਹੀਂ ਕੀਤੀ। ਮੇਰੇ ਕੋਲ ਜਿਹੜਾ ਮਰਜ਼ੀ ਚਲੇ ਗਿਆ, ਜਿਹਨੇ ਕਹਿਤਾ ਗਲੀ ਬਣਾਉਣੀ ਹੈ, ਮੈਂ ਉਹਨੂੰ ਕਿਹਾ ਬਣਾ ਲਾ। ਜਿਹਨੇ ਕਹਿਤਾ ਸੜਕ ਬਣਾਉਣੀ ਹੈ, ਮੈਂ ਉਹਨੂੰ ਕਿਹਾ ਬਣਾ ਲਾ। ਆਪਣੀ ਮਰਜ਼ੀ ਨਾਲ ਅਜੇ ਹਿਸਾਬ ਸੂਬ ਅਸੀਂ ਕਰਦੇ ਫਿਰਦੇ ਆ। ਸੁਰ ਸਿੰਘ ਵਾਲੇ ਆਪਣੀ ਮਰਜ਼ੀ ਨਾਲ ਇੱਟਾਂ ਤੇ ਟਾਈਲਾਂ ਪਿੰਡ ਚ ਲਾਈਆਂ। ਤੇ ਮੈਂ ਵੀਰੋ, ਜਿਹੜਾ ਮਗਰਲਾ ਸਮਾਂ ਵੀ ਆ, ਸੁਰ ਸਿੰਘ ਪਿੰਡ ਜੋ ਮੰਗੂਗਾ, ਖਜ਼ਾਨੇ ਵਾਲੇ ਵੀਰੋ ਮੂੰਹ ਖੋਲ ਦਿਆਂਗੇ ਸੁਰ ਸਿੰਘ ਪਿੰਡ ਲਈ। ਭੁੱਲਰ ਸਾਹਿਬ, ਤੁਸੀਂ ਐਮਪੀ ਬਣ ਜਾਣਾ, ਤੁਸੀਂ ਉੱਥੇ ਵਜ਼ੀਰ ਵੀ ਬਣਨਾ, ਪਰ ਆਹ ਇੱਕ ਇਤਿਹਾਸਕ ਨਗਰ ਆ ਕਿ ਕਿੱਥੇ ਤੁਸੀਂ ਪ੍ਰਣ ਕਰਕੇ ਜਾਣਾ। ਪ੍ਰਣ ਕੀ ਹੈ? ਜਿਹੜਾ ਐਮਪੀ ਬਣਦਾ, ਉਹ ਹਰੇਕ ਹਲਕੇ ਤੋਂ ਇੱਕ ਪਿੰਡ ਗੋਦ ਲੈਂਦਾ, ਗੋਦ। ਤੇ ਸੁਰ ਸਿੰਘ ਪਿੰਡ ਤੁਸੀਂ ਐਮਪੀ ਬਣ ਕੇ ਗੋਦ ਲੈਣਾ, ਗੋਦ। ਕਿਉਂਕਿ ਵੀਰੋ, ਜਿੱਧਰ ਇਹ ਪਿੰਡ ਚੱਲ ਪਿਆ, ਉਹ ਫਿਰ ਹਵਾਵਾਂ ਦੇ ਰੁਖ ਬਦਲ ਦਿੰਦੇ ਆ। ਇਹ ਭਰਾ, ਇਹਨਾਂ ਦਾ ਮੈਂ ਇੱਕ ਸਿਸਟਮ ਵੇਖਿਆ, ਇਹਨਾਂ ਦਾ ਮੈਂ ਏਕਾ ਵੇਖਿਆ, ਇਹਨਾਂ ਦਾ ਮੈਂ ਇਤਫਾਕ ਵੇਖਿਆ। ਇਹ ਸਾਰੇ ਭਰਾ ਜਦੋਂ ਤੁਰ ਪੈਂਦੇ ਆ, ਫਿਰ ਮੇਰੇ ਵੀਰੋ, ਇਹ ਇਕੱਲਾ ਪਿੰਡ ਹੀ ਐਮਐਲਏ ਬਣਾ ਦਿੰਦਾ। ਮੈਨੂੰ ਇਹਨਾਂ ਨੇ ਐਮਐਲਏ ਬਣਾਇਆ। ਕਿਉਂ ਬਣਾ ਦਿੰਦਾ? ਇਹਨਾਂ ਦੀ ਪਿੰਡ ਪਿੰਡ ਰਿਸ਼ਤੇਦਾਰੀ ਹੈ। ਸੁਰ ਸਿੰਘ ਪਿੰਡ ਦੀ ਪੂਰੇ ਮਾਝੇ ਦੇ ਵਿੱਚ ਰਿਸ਼ਤੇਦਾਰੀ ਹੈ। ਸੁਰ ਸਿੰਘ ਪਿੰਡ ਦਾ ਪੂਰੇ ਮਾਝੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਨਾਂ ਹੈ।
ਭੁੱਲਰ ਸਾਹਿਬ, ਤੁਸੀਂ ਵੀ ਸਾਡੇ ਇੱਕ ਤਰ੍ਹਾਂ ਦੇ ਮਾਝੇ ਦੇ ਜਰਨੈਲ ਹੋ, ਕਿਉਂਕਿ ਤੁਹਾਡੇ ਤੇ ਵੀ ਬੜੀ ਰੱਬ ਦੀ ਬਖਸ਼ਿਸ਼ ਹੈ। ਤੁਸੀਂ ਪਹਿਲੀ ਵਾਰੀ ਐਮਐਲਏ ਜਿੱਤੇ ਤੇ ਤੁਹਾਨੂੰ ਕੈਬਨਿਟ ਦੇ ਵਿੱਚ ਸਭ ਤੋਂ ਵੱਧ ਮਾਣ ਪੰਜਾਬ ਸਰਕਾਰ ਦੇ ਵਿੱਚ ਤੁਹਾਨੂੰ ਮਿਲਿਆ, ਕਿਉਂਕਿ ਤੁਸੀਂ ਕਿਸਮਤ ਦੇ ਬੜੇ ਧਨੀ ਹੋ। ਮੈਨੂੰ ਪਤਾ ਤੁਸੀਂ ਸੈਂਟਰ ਦੇ ਵਿੱਚ ਜਾ ਕੇ ਵੀ ਪਤਾ ਨਹੀਂ ਤੁਹਾਡੀ ਕਿਸਮਤ ਦੇ ਨਾਲ ਹੀ ਸਾਡੀ ਸੈਂਟਰ 'ਚ ਵੀ ਸਰਕਾਰ ਬਣ ਜਾਣੀ ਹੈ। ਉੱਥੇ ਜਾ ਕੇ ਵੀ ਤੁਸੀਂ ਬਹੁਤ ਵੱਡਾ ਉੱਥੇ ਤੁਸੀਂ ਵਜ਼ੀਰ ਬਣਨਾ ਤੇ ਫਿਰ ਇਹਨਾਂ ਜਿਹੜੇ ਸਾਡਾ ਖੇਮਕਰਨ ਹਲਕਾ ਸਭ ਤੋਂ ਵੱਧ ਲੀਡ ਖੇਮਕਰਨ ਹਲਕੇ ਤੋਂ ਕੱਢ ਕੇ ਦੇਣੀ ਹੈ ਤੁਹਾਨੂੰ ਸਭ ਤੋਂ ਵੱਧ। ਸਤਿਕਾਰਯੋਗ ਭੁੱਲਰ ਸਾਹਿਬ, ਮੈਂ ਇੱਕ ਤੁਹਾਨੂੰ ਵਿਸ਼ਵਾਸ ਦਿਵਾਉਣਾ, ਕਿਉਂਕਿ ਅੱਖ ਤੁਹਾਡੀ ਵੀ ਹੈਗੀ ਆ ਇੱਲ ਵਰਗੀ ਤੇ ਯਾਰੀ ਮੇਰੇ ਭੁੱਲਰ ਭਰਾ ਦੀ ਹੈਗੀ ਫੱਟੇ 'ਚ ਗੱਡੇ ਕਿੱਲ ਵਰਗੀ। ਭੁੱਲਰ ਵੀ ਯਾਰਾਂ ਦਾ ਯਾਰ ਹੈ। ਇਹ ਭਰਾ ਵੀ ਜਿੱਥੇ ਜ਼ਬਾਨ ਕਰਦਾ, ਜਿੱਥੇ ਖੜਦਾ, ਸਤਿਕਾਰਯੋਗ ਵੀਰੋ, ਫਿਰ ਆਪਣੀ ਜ਼ਬਾਨ ਨਿਭਾਉਂਦਾ। ਮੈਂ ਇੱਕ ਚੀਜ਼ ਵੇਖੀ ਇਸ ਇਨਸਾਨ 'ਚ, ਇਹਦਾ ਮੈਂ ਮਿਲਣਾ ਵੇਖਿਆ, ਇਹ ਬੱਚਿਆਂ ਨੂੰ ਵੀ ਪਿਆਰ ਨਾਲ ਮਿਲਦਾ, ਬਜ਼ੁਰਗਾਂ ਨੂੰ ਵੀ ਪਿਆਰ ਨਾਲ ਮਿਲਦਾ, ਆਪਣੀਆਂ ਮਾਵਾਂ ਦੇ ਵੀ ਗੋਡੇ ਹੱਥ ਲਾਉਂਦਾ। ਇੰਨਾ ਵੱਡਾ ਵੀਰੋ ਰੁਤਬਾ ਜੇ ਹੋ ਜਾਏ ਜਿਹੜੇ ਬੰਦੇ ਨੂੰ, ਫਿਰ ਵੀ ਇੰਨੀ ਨਿਮਰਤਾ ਰਹਿੰਦੀ ਹੈ, ਉੱਤੇ ਜ਼ਰੂਰ ਗੁਰੂ ਦੀ ਕਿਰਪਾ ਹੁੰਦੀ ਹੈ। ਇਹ ਸਾਡੇ ਭਰਾ ਤੇ ਗੁਰੂ ਦੀ ਕਿਰਪਾ। ਸੋ ਸਤਿਕਾਰਯੋਗ ਵੀਰੋ, ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਨੀ ਹੈ ਕਿ ਸੁਰਸਿੰਘ ਵਾਲਿਓ, ਤੁਸੀਂ ਬਹੁਤ ਵੱਡੇ ਹਿੰਮਤੀ ਹੋ। ਆਪਾਂ ਇਕੱਲੇ ਸੁਰਸਿੰਘ ਪਿੰਡ ਨਹੀਂ, ਪਿਛਲੀ ਆਪਣੀ ਲੀਡ ਸੀ 2000, ਐਰਕਾਂ ਦੀ ਲੀਡ ਲੈਣੀ ਆ 3000 ਤੁਹਾਡੇ ਨਗਰ ਚੋਂ ਤੁਸੀਂ 3000 ਦੀ। ਤੇ ਸਾਰੇ ਹਲਕੇ 'ਚ ਜਿੱਥੇ ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ, ਜਿੱਥੇ ਜਿੱਥੇ ਵੀ ਤੁਹਾਡੇ ਭੈਣ ਭਰਾ, ਵੀਰੋ, ਸਾਰਿਆਂ ਨੂੰ ਆਪਾਂ ਭੁੱਲਰ ਸਾਹਿਬ ਦੇ ਹੱਕ ਵਿੱਚ ਭੁਗਤਾਉਣਾ ਹੈ। ਝਾੜੂ ਤੇ ਮੋਹਰਾਂ ਲਾ ਕੇ ਭੁੱਲਰ ਸਾਹਿਬ ਨੂੰ ਆਪਾਂ ਵੀਰੋ।
ਦਿੱਲੀ ਜਿਹੜੀ ਪਾਰਲੀਮੈਂਟ ਆ, ਉੱਥੇ ਭੇਜਣਾ ਹੈ। ਤੇ ਵੀਰੋ, ਲੜਾਈ ਆਪਣੀ ਪਤਾ ਕਿਹਦੇ ਨਾਲ ਹੈ? ਆਹ ਮੋਦੀ ਨਾਲ ਲੜਾਈ ਹੈ, ਮੋਦੀ ਨਾਲ, ਜਿਹੜਾ ਸਾਡੇ ਕਿਸਾਨ ਭਰਾਵਾਂ ਤੇ, ਮਜ਼ਦੂਰਾਂ ਤੇ ਗੋਲੀਆਂ ਵਰ੍ਹਾਉਂਦਾ, ਜਿਹੜਾ ਹਰਿਆਣੇ ਦੇ ਬਾਰਡਰ ਤੇ ਸਾਨੂੰ ਰੋਕ ਕੇ, ਮੇਰੇ ਵੀਰੋ, ਤਾਰ ਜਿਹੜੀ ਹੈ, ਜਿਵੇਂ ਪਾਕਿਸਤਾਨ ਦੇ ਅੱਗੇ ਲੱਗੀ ਹੈ, ਉਵੇਂ ਹਰਿਆਣੇ ਬਾਰਡਰ ਤੇ ਤਾਰ ਲਾਤੀ। ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ। 7000 ਕਰੋੜ ਰੁਪਈਆ ਸਾਡਾ ਵੀਰੋ ਆਰਡੀਐਫ ਦਾ ਰੋਕ ਕੇ ਬੈਠੀ ਹੈ ਸੈਂਟਰ ਦੀ ਸਰਕਾਰ। ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਆਪਾਂ ਲੈਣਾ ਹੈ, ਉਹ ਲੈਣਾ ਉਸ ਦਿਨ ਬਟਨ ਦਬਾ ਕੇ ਇਹ ਮੋਦੀ ਦੀ ਸਰਕਾਰ ਨੂੰ ਵੀਰੋ ਤਖਤ ਤੋਂ ਲਾਹੁਣਾ ਹੈ। ਉਹ ਇੱਕ ਗੀਤ ਗਾਉਂਦੇ ਹੁੰਦੇ ਆ, ਨੀ ਤਖਤੋਂ ਲਹਿ ਜਾਏਗੀ ਜ਼ੁਲਮ ਦੀ ਇਹ ਸਰਕਾਰ, ਤਖਤੋਂ ਲਹਿ ਜਾਏਗੀ। ਇਹ ਸਰਕਾਰ ਨੂੰ ਤਖਤ ਤੋਂ ਲਾਹ ਕੇ, ਮੇਰੇ ਵੀਰੋ, ਤਖਤ ਤੋਂ ਲਾਹ ਕੇ ਆਪਾਂ ਹਟਣਾ ਹੈ। ਸਤਿਕਾਰਯੋਗ ਵੀਰੋ।
ਵੀਰ ਸਿੰਘ ਜੀ ਆਦੀ, ਕਿਰਪਾਲ ਸਿੰਘ ਜੀ ਲਾਡਾ, ਰਾਜਵੀਰ ਸਿੰਘ ਜੀ ਆਦੀ, ਦਿਲਬਾਗ ਸਿੰਘ ਜੀ ਕੈਨੇਡਾ ਵਾਲੇ, ਗੁਰਵਿੰਦਰ ਸਿੰਘ ਜੀ ਮਾਣਾ, ਲਖਵਿੰਦਰ ਸਿੰਘ ਜੀ ਸੰਧੂ ਜੀ, ਰਾਣਾ ਰਣਬੀਰ ਸਿੰਘ ਸਾਹਿਬ, ਤਜਿੰਦਰ ਸਿੰਘ ਭੋਲਾ ਛੀਨਾ ਸਾਹਿਬ, ਵਿਰਸਾ ਸਿੰਘ ਜੀ ਟੈਂਟ ਹਾਊਸ ਵਾਲੇ, ਮਾਸਟਰ ਹਰਪ੍ਰਤਾਪ ਸਿੰਘ, ਰਣਧੀਰ ਸਿੰਘ ਰਾਣਾ, ਸੁਖਵਿੰਦਰ ਸਿੰਘ ਸੁੱਖ, ਸੁਰਿੰਦਰਜੀਤ ਸਿੰਘ ਬੱਬਾ, ਡਾਕਟਰ ਸਾਗਰ ਸਿੰਘ, ਹਰਭੇਜ ਸਿੰਘ ਸੇਖੋਂ, ਭੁਪਿੰਦਰ ਸਿੰਘ ਸ਼ਾਹ, ਸਰਵਣ ਸਿੰਘ ਮਾਹਲਾ, ਹਰਜਿੰਦਰ ਸਿੰਘ ਜਿੰਦਾ, ਲਖਵਿੰਦਰ ਸਿੰਘ ਲੱਖਾ, ਗੁਰਸਾਹਿਬ ਸਿੰਘ ਸਾਬਾ, ਡਾਕਟਰ ਅਮਰਜੀਤ ਸਿੰਘ ਜੀ, ਅਮਰਜੀਤ ਸਿੰਘ ਜੀ ਸ਼ਾਹ, ਹਰਦਿਆਲ ਸਿੰਘ ਜੀ ਸਰਪੰਚ ਸਾਹਿਬ, ਅਮਰਜੀਤ ਸਿੰਘ ਜੀ ਪ੍ਰਧਾਨ ਸਾਡੇ ਨਗਰ ਕੌਂਸਲ ਦੇ, ਸਰਦਾਰ ਸਿਕੰਦਰ ਸਿੰਘ ਜੀ ਟਲੇਰੀ ਸਾਹਿਬ, ਸਾਡੇ ਸੁਖਰਾਜ ਸਿੰਘ ਜੀ ਪੀਏ ਸਾਹਿਬ ਤੇ ਹੋਰ ਜਿੰਨੇ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ ਬੈਠੇ ਆ, ਜਿੰਨੇ ਵੀ ਸਾਥੀ ਜਥੇ ਲੈ ਕੇ ਆਏ ਆ ਪਿੰਡ ਸੁਰ ਸਿੰਘ ਤੋਂ, ਉਹਨਾਂ ਸਾਰਿਆਂ ਦਾ ਦਾਸ ਸਿਰ ਝੁਕਾ ਕੇ ਧੰਨਵਾਦ ਕਰਦਾ ਆ। ਤੇ ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਤੁਹਾਡੇ ਇਕੱਠ ਨੂੰ, ਤੁਹਾਡੇ ਜੋਸ਼ ਨੂੰ ਤੇ ਤੁਹਾਡੇ ਪਿਆਰ ਨੂੰ ਵੇਖ ਕੇ ਲੱਗਦਾ ਪਿੰਡ ਸੁਰ ਸਿੰਘ ਤੋਂ ਜਿਵੇਂ ਸਰਵਣ ਸਿੰਘ ਧੁੰਨ ਨੂੰ ਤੁਸੀਂ 2000 ਦੀ ਲੀਡ ਦਵਾਈ, ਤਾਂ ਮੈਨੂੰ ਤੇ ਇਹ ਲੱਗਦਾ ਕਿ ਅਕਾਲੀਆਂ, ਕਾਂਗਰਸੀਆਂ ਤੇ ਬੀਜੇਪੀ ਵਾਲਿਆਂ ਕੋਲ ਬੂਥ ਲਾਉਣ ਜੋਗੇ ਨਹੀਂ ਰਹਿ ਜਾਣੇ।
ਤੁਹਾਡਾ ਪਿਆਰ ਵੇਖ ਕੇ, ਤੁਹਾਡਾ ਜੋਸ਼ ਤੇ ਤੁਹਾਡਾ ਮੇਰੇ ਪ੍ਰਤੀ ਵਫਾਦਾਰੀ, ਇਮਾਨਦਾਰੀ ਵੇਖ ਕੇ, ਜਿਵੇਂ ਧੁੰਨ ਸਾਹਿਬ ਨੇ ਕਿਹਾ ਕਿ ਸੁਰ ਸਿੰਘ ਪਿੰਡ ਭੁੱਲਰ ਸਾਹਿਬ, ਮੰਤਰੀ ਸਾਹਿਬ ਗੋਦ ਲੈਣਾ ਪੈਣਾ। ਤੇ ਭਰਾਵੋ, ਜੇ ਤੁਹਾਂ ਮੇਰੀ ਲੀਡ ਵਧਾਉਣੀ ਆ, ਮੈਨੂੰ ਮਾਣ ਦੇਣਾ ਆ, ਮੈਨੂੰ ਸੁਰ ਸਿੰਘ ਨਗਰ ਤੋਂ ਵੱਡੀ ਲੀਡ ਨਾਲ ਜਿਤਾਉਣਾ, ਤੇ ਮੇਰਾ ਵੀ ਫਰਜ਼ ਬਣਦਾ ਮੈਂ ਸੁਰ ਸਿੰਘ ਨਗਰ ਨੂੰ ਗੋਦ ਲਵਾਂ। ਜਾਓ, ਮੈਂ ਐਲਾਨ ਕਰਦਾ ਆ, ਐਮਪੀ ਤੁਹਾਂ ਬਣਾ ਦੇਣਾ, ਤੁਹਾਡੇ ਪਿੰਡ ਸੁਰ ਸਿੰਘ ਨੂੰ ਮੈਂ ਗੋਦ ਲਿਆ, ਤੁਹਾਡੇ ਪਿੰਡ 'ਚ ਵਿਕਾਸ ਦੀਆਂ ਹਨੇਰੀਆਂ ਲਿਆ ਦਾਂਗੇ। ਗਲੀਆਂ ਨਾਲੀਆਂ ਤੇ ਛੋਟੀ ਗੱਲ ਆ, ਮੰਡੀਆਂ ਦੇ ਸ਼ੈੱਡ ਮੰਡੀਆਂ ਪੱਕੀਆਂ ਛੋਟੀ ਗੱਲ ਆ, ਜੋ ਨਗਰ ਸੁਰ ਸਿੰਘ ਦੇ ਵਿੱਚ ਕਹੋਗੇ ਭਰਾਵੋ ਉਹੋ ਹੀ ਕਰ ਦਾਂਗੇ। ਬਾਬਿਆਂ ਦੀ, ਸੰਤ ਮਹਾਂਪੁਰਖਾਂ ਦੀ ਨਗਰੀ ਆ। ਸੰਤ ਮਹਾਂਪੁਰਖ ਬਾਬਾ ਦਇਆ ਸਿੰਘ ਜੀ, ਬਾਬਾ ਬਿਧੀ ਚੰਦ ਸਾਹਿਬ ਜੀ, ਸੰਤ ਅਵਤਾਰ ਸਿੰਘ ਜੀ, ਸਾਰੇ ਸੰਤ ਮਹਾਂਪੁਰਖ ਇਸ ਮਹਾਂਪੁਰਖਾਂ ਦੀ ਧਰਤੀ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਸੁਰ ਸਿੰਘ। ਜੋ ਮਰਜ਼ੀ ਬਾਂਹ ਤੋਂ ਫੜ ਕੇ, ਗੁੱਟੋਂ ਫੜ ਕੇ ਆਪਦੇ ਭਰਾ ਤੋਂ ਕਰਾ ਲਿਓ ਜੇ, ਕਿਸੇ ਗੱਲ ਤੋਂ ਮੈਂ ਪਿੱਛੇ ਨਹੀਂ ਹਟਦਾ। ਤੇ ਭਰਾਵੋ, ਬਾਬਾ ਗੁਰਬਚਨ ਸਿੰਘ ਜੀ, ਸਾਰੇ ਹੀ ਮੇਰੇ ਲਈ ਸੰਤ ਮਹਾਂਪੁਰਖ ਸਨਮਾਨਯੋਗ ਨੇ, ਸਤਿਕਾਰਯੋਗ ਨੇ। ਤੇ ਮੈਂ ਤੁਹਾਡਾ ਸਾਰਿਆਂ ਦਾ ਰਿਣੀ ਰਹੂੰਗਾ। ਜਿਵੇਂ ਮੈਂ ਪੱਟੀ ਦੇ ਵਿੱਚ ਜਦੋਂ 2022 ਦੇ ਵਿੱਚ ਲੋਕਾਂ ਨੇ ਜਿਤਾ ਕੇ ਵਿਧਾਨ ਸਭਾ 'ਚ ਭੇਜਿਆ, ਤੁਹਾਡਾ ਭਰਾ ਵਜ਼ੀਰ ਬਣਿਆ, ਵੱਡੀਆਂ ਵੱਡੀਆਂ ਵਜ਼ੀਰੀਆਂ ਆਈਆਂ। ਪਹਿਲਾਂ ਤੁਹਾਡੇ ਭਰਾ ਨੂੰ ਟਰਾਂਸਪੋਰਟ ਮਹਿਕਮਾ ਮਿਲਿਆ, ਮਿਹਨਤ ਕੀਤੀ, ਦਿਨ ਰਾਤ ਇੱਕ ਕੀਤਾ। ਕਾਂਗਰਸ ਰਾਜ ਦੇ ਨਾਲੋਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਇੱਕ ਸਾਲ 'ਚ 661 ਕਰੋੜ ਰੁਪਈਆ ਇੱਕ ਸਾਲ ਦਾ ਆਪਾਂ ਇਨਕਮ ਦਾ ਵਧਾਤਾ। ਤੇ ਭਰਾਵੋ, ਦਿੱਲੀ ਏਅਰਪੋਰਟ ਨੂੰ ਬੱਸਾਂ ਚਲਾਈਆਂ, ਕਰੋੜਾਂ ਰੁਪਈਆ ਇਨਕਮ ਜਿਹੜੀ ਦਿੱਲੀ ਏਅਰਪੋਰਟ ਨੂੰ ਆਪਣੀਆਂ ਸਰਕਾਰੀ ਬੱਸਾਂ ਚੱਲੀਆਂ ਉਹਦੇ ਤੋਂ ਹੋਈ, ਨਹੀਂ ਤੇ ਇੱਕੋ ਪਰਿਵਾਰ ਦੀਆਂ ਬੱਸਾਂ, ਬਾਦਲ ਪਰਿਵਾਰ ਦੀਆਂ ਕੱਲੀਆਂ ਦਿੱਲੀ ਏਅਰਪੋਰਟ ਨੂੰ ਚੱਲਦੀਆਂ ਸੀ। ਕੱਲਾ ਇੱਕੋ ਇੱਕ ਪੰਜਾਬ ਸੂਬਾ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹਨੇ ਦਿੱਲੀ ਏਅਰਪੋਰਟ ਨੂੰ ਸਰਕਾਰੀ ਬੱਸਾਂ ਚਲਾਈਆਂ। ਤੇ ਭਰਾਵੋ, ਜਿੱਥੇ ਬਾਦਲ ਪਰਿਵਾਰ ਇੰਡੋ ਕੈਨੇਡੀਅਨ ਬੱਸ ਤੇ 4500, 5000 ਰੁਪਇਆ ਇੱਕ ਬੰਦੇ ਤੋਂ ਕਿਰਾਇਆ ਲੈਂਦਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੁਹਾਡੀਆਂ ਸਰਕਾਰੀ ਬੱਸਾਂ ਦਾ 1150 ਰੁਪਇਆ ਦਿੱਲੀ ਏਅਰਪੋਰਟ ਦਾ ਕਰਤਾ। ਜਦੋਂ 1150 ਸਰਕਾਰੀ ਬੱਸਾਂ ਦਾ ਹੋ ਗਿਆ, ਬਾਦਲਾਂ ਦੀਆਂ ਬੱਸਾਂ ਤੇ ਲੋਕ ਚੜ੍ਹਨੋਂ ਹਟ ਗਏ, ਕਿਉਂਕਿ ਉਹਨਾਂ ਦਾ 4 ਗੁਣਾ ਕਿਰਾਇਆ ਵੱਧ ਸੀ, 4 ਗੁਣਾ। ਭਰਾਵੋ, ਬਾਦਲਾਂ ਦੀਆਂ ਖਾਲੀ ਬੱਸਾਂ ਖਲੋਤੀਆਂ ਰਹਿਣ ਲੱਗ ਪਈਆਂ। ਉਹਨਾਂ ਨੇ ਕਿਰਾਇਆ ਘਟਾ ਕੇ 4500 ਤੋਂ 1600 ਰੁਪਈਆ ਕੀਤਾ। ਫੇਰ ਲੋਕ ਚੜ੍ਹਨੇ ਸ਼ੁਰੂ ਹੋਏ। ਫੇਰ ਵੀ ਪਹਿਲਾਂ ਆਪਣੀਆਂ ਸਰਕਾਰੀ ਬੱਸਾਂ ਪੰਜਾਬ ਤੋਂ ਭਰ ਕੇ ਦਿੱਲੀ ਏਅਰਪੋਰਟ ਜਾਣੀਆਂ, ਮੁੜ ਕੇ ਦਿੱਲੀ ਏਅਰਪੋਰਟ ਤੋਂ ਭਰ ਕੇ ਪੰਜਾਬ ਨੂੰ ਆਉਣੀਆਂ। ਵੱਧਦੀਆਂ ਸਵਾਰੀਆਂ ਨੇ ਬਾਦਲਾਂ ਦੀਆਂ ਬੱਸਾਂ ਤੇ ਚੜ੍ਹਨਾ। ਤੇ ਭਰਾਵੋ, ਕੰਮ ਕੀ ਸੀ ਆਮ ਆਦਮੀ ਪਾਰਟੀ ਦਾ? ਕੰਮ ਇਹੋ ਹੀ, ਬਾਦਲ ਪਰਿਵਾਰ ਦੀ ਇੰਡੋ ਕੈਨੇਡੀਅਨ ਦੀ ਮੋਨੋਪੋਲੀ ਤੋੜ ਕੇ ਕਿਰਾਇਆ ਘਟਾਇਆ ਜਾਵੇ, ਲੋਕਾਂ ਦੀ ਲੁੱਟ ਬੰਦ ਹੋਵੇ, ਸਰਕਾਰੀ ਬੱਸਾਂ ਦਾ ਕਿਰਾਇਆ ਮਿਲੇ ਤੇ ਸਰਕਾਰ ਦੀ ਇਨਕਮ ਵਧੇ। ਇਸੇ ਤਰ੍ਹਾਂ ਹੀ ਬੱਸ ਅੱਡਿਆਂ ਦੀ ਬੋਲੀ, ਜਿਵੇਂ ਲੁਧਿਆਣਾ ਆ, ਪਟਿਆਲਾ ਆ, ਅੰਮ੍ਰਿਤਸਰ ਆ, ਜਲੰਧਰ ਆ, ਇਹ ਬੱਸ ਅੱਡੇ 2-2 ਕਰੋੜ ਰੁਪਈਆ ਠੇਕਾ ਸਾਲ ਦੇ ਚੜ੍ਹਦੇ ਆ। ਆਪਣੀ ਸਰਕਾਰ 'ਚ, ਪਿਛਲੀਆਂ ਸਰਕਾਰਾਂ ਦੇ ਵਿੱਚ ਟਰਾਂਸਪੋਰਟ ਮੰਤਰੀ ਨੇ ਫੋਨ ਕਰ ਦੇਣਾ ਜਨਰਲ ਮੈਨੇਜਰ ਨੂੰ ਕਿ ਮੇਰਾ ਵਰਕਰ ਆਊ ਤੇਰੇ ਕੋਲ, ਇਹਨੂੰ ਠੇਕਾ ਦੇਣਾ ਤੇ 2 ਕਰੋੜ ਚ ਨਾ ਦੇਈਂ, 50 ਲੱਖ ਚ ਦੇ ਦੇਈਂ। ਤੇ ਭਰਾਵੋ, ਬਾਕੀ 1.5 ਕਰੋੜ ਮੰਤਰੀ ਨੇ ਆਪਣੀ ਜੇਬ 'ਚ ਪਾ ਲੈਣਾ। ਉਹ ਪੈਸੇ ਐਮਐਲਏ ਕੋ, ਮੰਤਰੀ ਕੋ, ਮੁੱਖ ਮੰਤਰੀ ਕੋ ਜਾਣੇ। ਆਪਣੀ ਸਰਕਾਰ 'ਚ ਪਾਰਦਰਸ਼ੀ ਢੰਗ ਨਾਲ ਬੋਲੀ ਹੋਈ, ਭਾਵੇਂ ਕੋਈ ਅਮੀਰ ਆ, ਭਾਵੇਂ ਗਰੀਬ ਆ, ਜਿਹੜਾ ਮਰਜ਼ੀ ਬੋਲੀ ਦਵੇ, ਵੀਡੀਓਗ੍ਰਾਫੀ ਹੋਈ, ਜਿਹਨੇ ਵੱਧ ਪੈਸੇ ਦਿੱਤੇ ਉਹਨੂੰ ਆ ਬੱਸ ਅੱਡੇ ਦਾ ਟੈਂਡਰ ਦਿੱਤਾ ਗਿਆ। ਉਹ 661 ਕਰੋੜ ਰੁਪਈਆ ਸਰਕਾਰ ਦੇ ਖਾਤੇ ਗਿਆ। ਇਸੇ ਤਰ੍ਹਾਂ ਦੂਜਿਆਂ ਵਿਭਾਗਾਂ ਦੇ ਵਿੱਚ ਵੀ ਆਮਦਨ ਵਧੀ, ਜਿਹਦੇ ਨਾਲ ਤੁਹਾਨੂੰ ਬਿਜਲੀ ਫ੍ਰੀ ਦਿੱਤੀ, 90% ਲੋਕਾਂ ਦਾ ਜ਼ੀਰੋ ਬਿੱਲ ਆਇਆ, ਮੁਹੱਲਾ ਕਲੀਨਿਕ ਖੋਲ੍ਹੇ, ਦਵਾਈਆਂ, ਟੈਸਟ, ਇਲਾਜ ਫ੍ਰੀ ਹੋਏ, ਬੱਸਾਂ ਦੇ ਵਿੱਚ ਬੀਬੀਆਂ ਨੂੰ ਫ੍ਰੀ ਸਫ਼ਰ ਕਰਾਇਆ, ਉਹ ਵੀ ਪੈਸੇ ਇਹਨਾਂ ਸਹੂਲਤਾਂ ਤੋਂ, ਇਹਨਾਂ ਇਨਕਮ ਸੋਰਸਾਂ ਤੋਂ ਇਹ ਸਹੂਲਤਾਂ ਪੂਰੀਆਂ ਕੀਤੀਆਂ ਗਈਆਂ। ਗੁਰੂ ਰੂਪ ਸਾਧ ਸੰਗਤ ਜੀ, ਹੁਣ ਬਾਕੀ ਗਰੰਟੀਆਂ ਆਪਾਂ ਪੂਰੀਆਂ ਕਰਤੀਆਂ ਆ। ਕੱਲੀ ਇੱਕ ਗਰੰਟੀ ਰਹਿ ਗਈ ਆ, ਜਿਹੜਾ 18 ਸਾਲ ਤੋਂ ਵੱਧ ਉਮਰ ਦੀਆਂ ਬੀਬੀਆਂ ਨੂੰ 1000 ਰੁਪਇਆ ਦੇਣਾ। ਤੁਸੀਂ ਘਰ ਘਰ ਵੋਟਾਂ ਆਖਣ ਜਾਣਾ ਆ, ਸਾਰੀਆਂ ਬੀਬੀਆਂ ਨੂੰ ਕਹਿ ਦਿਓ, ਆ ਐਮਪੀ ਇਲੈਕਸ਼ਨ ਲੰਘਣ ਦਿਓ, ਐਮਪੀ ਇਲੈਕਸ਼ਨ ਤੋਂ ਬਾਅਦ ਕੁਝ ਹੀ ਮਹੀਨਿਆਂ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬੀਬੀਆਂ ਦਾ 1000 ਰੁਪਇਆ ਵੀ ਦੇਣਗੇ।
ਬੋਲੇ ਸੋ ਨਿਹਾਲ।
ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ 1000 ਰੁਪਇਆ ਦੇ ਦਿੱਤਾ ਆ। ਇੱਥੇ ਪੰਜਾਬ 'ਚ ਵੀ ਆਪਾਂ ਐਮਪੀ ਇਲੈਕਸ਼ਨ ਤੋਂ ਬਾਅਦ ਕੁਝ ਹੀ ਮਹੀਨਿਆਂ 'ਚ 1000 ਰੁਪਇਆ ਦੇ ਦੇਣਾ। ਤੇ ਜੇ ਕੋਈ ਕਹੇ ਨਾ ਵੀ ਸਾਨੂੰ ਪਹਿਲਾਂ 1000 ਦਿਓ, ਉਹਨਾਂ ਨੂੰ ਕਹਿ ਦਿਓ ਵੀ ਅਜੇ 2 ਸਾਲ ਸਰਕਾਰ ਲੰਘੀ, 3 ਸਾਲ ਤੁਹਾਡੀ ਸਰਕਾਰ ਦੇ ਰਹਿੰਦੇ ਆ, ਸਰਕਾਰ ਤੁਹਾਡੀ ਆ ਸਾਰਿਆਂ ਦੀ। ਕੰਮ ਕਾਰ ਲੈ ਲਓ, 1000 ਰੁਪਇਆ ਬੀਬੀ ਵਾਲਾ ਵੀ ਦਵਾ ਦਾਂਗੇ, ਤੁਹਾਡੇ ਰਸਤੇ ਵੀ ਸਾਰੇ ਪੱਕੇ ਕਰ ਦਿਆਂਗੇ, ਜਿਹਦੇ ਕੋਠੇ ਪੈਣ ਵਾਲੇ ਰਹਿੰਦੇ ਕੋਠੇ ਵੀ ਪਵਾ ਦਿਆਂਗੇ। ਜੇ ਅਸੀਂ ਕੰਮ ਕੀਤੇ ਤੇ 27 'ਚ ਸਾਨੂੰ ਵੋਟ ਪਾ ਦਿਓ, ਜੇ ਕੰਮ ਨਾ ਕਰ ਸਕੇ ਤੇ ਬੇਸ਼ੱਕ 27 'ਚ ਅਸੀਂ ਵੋਟ ਮੰਗਣ ਨਹੀਂ ਆਉਂਦੇ ਤੁਹਾਡੇ ਕੋਲ। ਇਹੋ
ਸੋ ਨਿਹਾਲ।
ਬਸ ਇਹੋ ਬੇਨਤੀ ਆ, ਦਿਨ ਰਾਤ ਹੁਣ ਇੱਕ ਕਰ ਦਿਓ। ਇਹ ਤੁਹਾਡੇ ਧੜੇ ਦਾ ਸਵਾਲ ਜੇ, ਧਰਮ ਨਾਲੋਂ ਧੜਾ ਵੱਧ ਪਿਆਰਾ ਹੁੰਦਾ। ਜੇ ਕਿਤੇ ਧੜੇ ਦੀ 19-21 ਹੋ ਜੇ, ਪਿੰਡਾਂ 'ਚ ਤੁਹਾਨੂੰ ਅਕਾਲੀਆਂ, ਕਾਂਗਰਸੀਆਂ, ਬੀਜੇਪੀ ਵਾਲਿਆਂ ਖਲੋਣ ਨਹੀਂ ਦੇਣਾ। ਜਿਵੇਂ ਤੁਸੀਂ ਪੱਟ ਤੇ ਥਾਪੀਆਂ ਮਾਰਦੇ ਜੇ ਨਾ ਵੀ ਅਸੀਂ ਜਿੱਤੇ ਆ, ਸਾਡੀ ਸਰਕਾਰ ਆ, ਜੇ ਕਿਤੇ 19-21 ਹੋ ਗਈ, ਐਵੇਂ ਲੱਲੂ ਪੰਜੂ ਕੋਈ ਥਾਪੀਆਂ ਨਾ ਮਾਰਦਾ ਫਿਰੇ। ਤੁਸੀਂ ਜਿੱਤਣਾ ਜੇ ਤੇ ਥਾਪੀਆਂ ਮੇਰੇ ਭਰਾਵਾਂ ਨੇ ਮਾਰਨੀਆਂ, ਅਕਾਲੀਆਂ ਕਾਂਗਰਸੀਆਂ ਨੇ ਨਹੀਂ ਮਾਰ ਦੇਣੀਆਂ। ਮੈਨੂੰ ਤੁਹਾਡੇ ਤੇ ਮਾਣ ਆ, ਮੈਨੂੰ ਤੁਹਾਡੇ ਤੇ ਵਿਸ਼ਵਾਸ ਆ। ਜਿੰਨੀਆਂ ਵੱਧ ਵੋਟਾਂ ਵਧਾ ਦਿਓਗੇ, ਓਨੀਆਂ ਹੀ ਗ੍ਰਾਂਟਾਂ ਤੁਹਾਡਾ ਭਰਾ ਤੁਹਾਡੇ ਸੁਰ ਸਿੰਘ ਨਗਰ ਦੇ ਵਿੱਚ, ਖੇਮਕਰਨ ਹਲਕੇ ਦੇ ਵਿੱਚ ਵੱਧ ਲਾਊ। ਤੇ ਮੈਨੂੰ ਤੁਹਾਡੇ ਹਲਕੇ ਦੀਆਂ ਰੈਲੀਆਂ ਵੇਖ ਕੇ, ਤੁਹਾਡੇ ਹਲਕੇ ਦੇ ਇਕੱਠ ਵੇਖ ਕੇ ਇਹ ਉਹ ਪ੍ਰਤੀਤ ਹੁੰਦਾ, ਪੂਰੇ ਪੰਜਾਬ ਚੋਂ, ਸਾਰੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ ਚੋਂ ਜੇ ਕੋਈ ਵਿਧਾਨ ਸਭਾ ਇੱਕ ਨੰਬਰ ਤੇ ਆਊ ਤੇ ਉਹ ਖੇਮਕਰਨ ਵਾਲੀ ਵਿਧਾਨ ਸਭਾ ਆਈ ਹੈ। ਉਧਰੋਂ ਪੱਟੀ ਵਾਲੀ ਵਿਧਾਨ ਸਭਾ, ਉਧਰੋਂ ਖਡੂਰ ਸਾਹਿਬ ਵਿਧਾਨ ਸਭਾ, ਉਧਰੋਂ ਖੇਮਕਰਨ ਵਿਧਾਨ ਸਭਾ, ਇਹ ਤਿੰਨੇ ਵਿਧਾਨ ਸਭਾ ਇੱਕ ਦੂਜੇ ਨਾਲ ਟੱਕਰ 'ਚ ਨੇ ਵੀ ਲਾਲਜੀਤ ਭੁੱਲਰ ਵਾਲੇ ਵੱਧ ਲੀਡ ਕਰਦੇ ਆ ਕਿ ਸਰਵਣ ਧੁੰਨ ਵਾਲੇ ਵੱਧ ਕਰਦੇ ਆ ਕਿ ਮਨਜਿੰਦਰ ਲਾਲਪੁਰੇ ਵਾਲੇ ਵੱਧ ਕਰਦੇ ਆ। ਲੀਡ ਤੇ ਜਿਹੜੀ ਆ ਉਹ 30,000 ਤੋਂ ਵੱਧ ਇਹਨਾਂ ਵਿਧਾਨ ਸਭਾ ਦੀ ਆਊਗੀ। ਲੋਕ ਸਭਾ 'ਚ ਆਪਾਂ 2 ਲੱਖ ਤੋਂ ਵੱਧ ਜਿੱਤ ਕੇ ਲੋਕ ਸਭਾ ਦੇ ਵਿੱਚ ਜਾਵਾਂਗੇ।
ਬੋਲੇ ਸੋ ਨਿਹਾਲ।
ਮੈਂ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਤੇ ਗਰਮੀ ਨੂੰ ਵੇਖਦਿਆਂ ਹੋਇਆਂ ਤੁਹਾਡੇ ਜਜ਼ਬੇ ਨੂੰ, ਤੁਹਾਡੇ ਜੋਸ਼ ਨੂੰ ਸਲੂਟ ਕਰਦਾ। ਤੁਸੀਂ ਲਗਭਗ 3-4 ਘੰਟਿਆਂ ਤੋਂ ਇੱਥੇ ਪੈਲੇਸ ਦੇ ਵਿੱਚ ਬੈਠੇ ਜੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਹਾਡੀ ਗਿਣਤੀ ਦਾ, ਤੁਹਾਡੇ ਹੌਸਲੇ ਦਾ, ਤੁਹਾਡੇ ਸਬੱਬ ਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨੀਆਂ ਬੇਨਤੀਆਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੀਡ ਸਾਡੇ ਖੇਮਕਰਨ ਹਲਕੇ ਤੋਂ ਵੀ ਵੱਧ ਆਊਗੀ।
ਠੀਕ ਹੈ।